ਆਪਣੇ ਆਪ ਨੂੰ ਮੈਂ ਮੰਨਦਾ, ਮੇਰੀ ਰੂਹ ਮੰਨਦੀ ਹੈ ਵੀ ਬਾਬਾ ਅਜੀਤ ਸਿੰਘ ਵਰਗਾ ਨਾ ਕੋਈ ਧਰਤੀ ਤੇ ਆਇਆ ਤੇ ਨਾ ਆਏਗਾ। ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰੂ ਕੇ ਲਾਲਾਂ ਵਰਗਾ ਨਾ ਸ੍ਰਿਸ਼ਟੀ ਤੇ ਕੋਈ ਆਇਆ ਤੇ ਨਾ ਉਹਨਾਂ ਤੋਂ ਬਾਅਦ ਕੋਈ ਆਏਗਾ। ਪਰ ਉਹ ਲਾਇਕ ਪੁੱਤ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਬਾਪੂ ਨੇ ਵਾਰ ਕੇ ਸਾਨੂੰ ਲਲੈਕਾਂ ਨੂੰ ਆਪਣੀ ਗੋਦ ਦੇ ਵਿੱਚ ਬਿਠਾ ਲਿਆ। ਉਹ ਫੇਰ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣਨ ਤੇ ਡਰ ਲੱਗਦਾ। ਫੇਰ ਵੀ ਅਸੀਂ ਕਹਿੰਦੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਸੀਂ ਅਜੇ ਨਹੀਂ ਬਣਨਾ, ਸਾਡਾ ਮਨ ਨਹੀਂ ਮੰਨਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਆ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਉਹ ਸਾਡੇ ਵੱਲ ਇਸ਼ਾਰਾ ਕਰਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਪਰ ਕਦੇ ਕਦੇ ਸਾਡੇ ਚੋਟ, ਉਹ ਸ਼ਬਦ ਚੋਟ ਕਰਨ ਨਾ ਸਾਡੇ, ਅਣਿਆਲਾ ਤੀਰ ਬਣ ਕੇ ਕਲੇਜੇ, ਸਾਡਾ ਕਲੇਜਾ ਬਿੰਨਿਆ ਜਾਵੇ, ਸਾਡਾ ਸਾਡੇ ਕਲੇਜੇ ਨੂੰ ਛੇਕ ਪਵੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਕੀ ਕੁਝ ਕੀਤਾ ਹੈ। ਤੇ ਅਸੀਂ ਉਹਨਾਂ ਉਹਨਾਂ ਨੂੰ ਪਿਆਰ ਨਾਲ ਵੀ ਨਹੀਂ, ਬਾਜ ਵੀ ਨਹੀਂ, ਉਹਨਾਂ ਨੂੰ ਯਾਦ ਵੀ, ਦਿਲ 'ਚ ਜਗ੍ਹਾ ਨਹੀਂ ਦੇ ਸਕਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਬਾਹਰ ਕੋਠੀਆਂ ਪਾ ਲੈ, ਬੰਗਲੇ ਪਾ ਲੈ, ਸੋਹਣੀਆਂ ਗੱਡੀਆਂ 'ਚ ਰਹਿ, ਪਰ ਮੈਂ ਤੇਰੇ ਦਿਲ ਦੇ ਵਿੱਚ ਯਾਦ ਬਣ ਕੇ ਰਹਿਣਾ ਚਾਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਿੱਖਾ, ਮੈਂ ਤੇਰੀ ਯਾਦ ਵਿੱਚ ਆਉਣਾ ਚਾਹੁੰਦਾ, ਮੈਂ ਤੇਰੇ ਦਿਲ ਦੇ ਵਿੱਚ ਆਉਣਾ ਚਾਹੁੰਦਾ, ਮੈਨੂੰ ਦਿਲ ਦੇ ਵਿੱਚ ਜਗ੍ਹਾ ਦੇ, ਆਪਣੇ ਖਿਆਲਾਂ ਵਿੱਚ ਜਗ੍ਹਾ ਦੇ ਦੇ, ਬਾਕੀ ਤੇਰਾ ਲੋਕ ਪਰਲੋਕ ਸਵਾਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਮੇਰੀ ਮੇਰੀ ਗੱਲ ਹੈ। ਰੇ ਰੇ ਦਰਗਾਹ ਕਹੇ ਨਾ ਕੋ, ਦਰਗਾਹ ਦੇ ਵਿੱਚ ਲਾਹਨਤਾਂ ਨਹੀਂ ਪੈਣਗੀਆਂ ਤੈਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਇਸ ਦੁਨੀਆ ਨੂੰ ਛੱਡ ਕੇ ਜਾਏਗਾ ਇੱਕ ਦਿਨ, ਜਾਣਾ ਸਭ ਨੇ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਪਰ ਸਿੱਖਾ, ਜਦੋਂ ਇਸ ਦੁਨੀਆ ਤੋਂ ਜਾਏਗਾ, ਅਸੀਂ ਸਾਰੇ ਧੀਆਂ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ, ਮੰਨੀਏ ਜਾਂ ਨਾ ਮੰਨੀਏ, ਕੋਈ ਸਹਿਜਧਾਰੀ ਬੈਠਿਆ, ਕੋਈ ਅੰਮ੍ਰਿਤਧਾਰੀ ਬੈਠਿਆ, ਪਰ ਹੈਗੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਾਂ। ਅਸੀਂ ਚੰਗੇ ਆ ਮਾੜੇ ਆ, ਇਹ ਬਾਜਾਂ ਵਾਲੇ ਬਾਪੂ ਅਸੀਂ ਤੇਰੇ ਆ, ਅਸੀਂ ਤੇਰੇ ਬਣ ਕੇ ਜ਼ਿੰਦਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੇਰੇ ਲਈ ਸਭ ਕੁਝ ਵਾਰਿਆ ਸਿੱਖਾ। ਉਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਬੈਠ ਕੇ ਜਾਮਾ ਲੀਰੋ ਲੀਰ ਹੈ, ਤਾਜ ਨਹੀਂ, ਬਾਜ ਨਹੀਂ, ਘੋੜਾ ਨਹੀਂ, ਚਰਨਾਂ 'ਚ ਜੋੜਾ ਨਹੀਂ ਹੈ, ਰੋੜਾਂ ਦੀ ਵਿਛਾਈ ਕਰੀ ਬੈਠੇ ਨੇ। ਉਹ ਉੱਥੇ ਵੀ ਸਾਡੀ ਸੁੱਖ ਮੰਗੀ ਹੈ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੇਰੇ ਸਿੱਖ ਮੇਰੇ ਸੇਵਕ ਸਦਾ ਸੁੱਖ ਦੀ ਨੀਂਦ ਸੌਣ, ਮੇਰਾ ਪਰਿਵਾਰ ਕੁਰਬਾਨ ਹੁੰਦਾ ਹੋ ਜਾਵੇ, ਮੇਰਾ ਕੱਖ ਨਾ ਰਹੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਪਰ ਮੇਰਾ ਖਾਲਸਾ ਸਾਡੀ ਸੁੱਖ ਮੰਗਦੇ ਰਹੇ।
ਸਾਨੂੰ ਆਪਣਾ ਬਣਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਸਿੱਖਾ, ਖਿਆਲਾਂ 'ਚ ਹੀ ਯਾਦ ਕਰ ਲਿਆ ਕਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਲਈ ਕੀ ਕੀਤਾ ਹੈ। ਤੇਰੀ ਪ੍ਰਾਪਰਟੀ ਨਹੀਂ ਲੈਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇਰੇ ਘਰਾਂ ਤੇ ਕਬਜ਼ਾ ਨਹੀਂ ਕਰਨਾ ਗੁਰੂ ਨੇ, ਤੇਰੇ ਬੈਂਕ ਪ੍ਰਾਪਰਟੀ ਖਾਤੇ ਨਹੀਂ ਦੇਖਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇਰਾ ਪਿਆਰ ਦੇਖਣਾ। ਪਿਆਰ ਕਰਿਆ ਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਕੰਮ ਕਰਦਾ, ਡਿਊਟੀ ਤੇ ਜਾਂਦਾ, ਦਫ਼ਤਰ ਬਹਿੰਦਾ, ਖੇਤ ਜਾਂਦਾ, ਤੂੰ ਬਸ ਖਿਆਲਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਿਆਇਆ ਕਰ ਵੀ ਬਾਜਾਂ ਵਾਲੇ ਬਾਪੂ ਸਾਡੇ ਲਈ ਸਾਰਾ ਕੁਝ ਵਾਰ ਦਿੱਤਾ। ਕੋਈ ਉੱਚਾ ਚਵਾਰਾ ਨਹੀਂ ਪਾ ਸਕਦਾ ਸੀ, ਸਾਨੂੰ ਆਜ਼ਾਦੀਆਂ ਦਵਾਈਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਬੰਗਲੇ ਪਏ ਨੇ, ਕੋਠੀਆਂ ਪਈਆਂ ਨੇ, ਇਹ ਦੇਣ ਸਾਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਮਹਿੰਗੇ ਮਹਿੰਗੇ ਬਸਤਰ ਪਾਉਨੇ ਆ, ਪਾਤਸ਼ਾਹ ਦਾ ਜਾਮਾ ਲੀਰੋ ਲੀਰ ਹੋਇਆ ਤਾਂ ਬਣੇ ਸਾਨੂੰ ਬਸਤਰ ਮਿਲੇ ਨੇ। ਮਹਾਰਾਜ ਦੇ ਚਰਨਾਂ 'ਚ ਕੰਡੇ ਚੁਭੇ ਨੇ ਤਾਂ ਸਾਨੂੰ ਜੋੜੇ ਮਿਲੇ ਨੇ, ਜੁੱਤੀਆਂ ਮਿਲੀਆਂ ਨੇ ਮਹਿੰਗੀਆਂ ਮਹਿੰਗੀਆਂ। ਕਿੱਦਾਂ ਦੇ ਹਾਲਾਤ ਹੁੰਦੇ ਜੇ ਬਾਜਾਂ ਵਾਲੇ ਇਹ ਦੇਸ਼ ਦੇਸ਼ ਨਾ ਹੁੰਦਾ ਜੇ।